ਹਾਂਜੀ ਦੋਸਤੋ, ਆਪਾਂ ਤੁਹਾਡੇ PB60 Wale ਤੇ ਆਪਾਂ ਇਸ ਦਰਖਤ ਬਾਰੇ ਦੱਸ ਰਹੇ ਹਾਂ ਤੁਹਾਨੂੰ। ਤੇ ਪਿੱਛੇ ਵੀਡੀਓ ਪਾਈ ਸੀ, ਪੁੱਛਿਆ ਸੀ ਕਿਹੜਾ ਦਰਖਤ ਆ, ਕਈ ਵੀਰਾਂ ਨੇ ਦੱਸਿਆ ਸੀ ਵੀ ਅਰਜਨ ਦਾ ਦਰਖਤ ਆ। ਤੇ ਆਪਾਂ ਵੀਡੀਓ ਪਾ ਰਹੇ ਹਾਂ ਇਹ ਪੁੱਛਣ ਲਈ, ਦੱਸਣ ਲਈ ਵੀ ਅਰਜਨ ਛਾਲ ਜਿਹੜੀ ਵਰਤੀ ਜਾਂਦੀ ਆ, ਹੁੰਦੀ ਆ ਅਰਜਨ ਛਾਲ, ਮਤਲਬ ਕਿ ਆਪਣੇ ਸਾਰਿਆਂ ਦੇ ਮਿਲਦੀ ਆ, ਦਿਲ ਦੇ ਮਰੀਜ਼ਾਂ ਲਈ ਵਰਤਦੇ ਆ ਆਪਾਂ ਇਹ ਅਰਜਨ ਛਾਲ। ਮਤਲਬ ਕਿ ਚਾਹ ਵਗੈਰਾ ਬਣਾ ਸਕਦੇ ਆ, ਬਲੋਕੇਜ ਵਗੈਰਾ ਖੋਲ੍ਹਦੀ ਆ ਹਾਰਟ ਦੀ, ਦਿਲ ਦੀ ਅਰਜਨ ਛਾਲ। ਇਹ ਆਪਾਂ ਕੀ ਕੁਦਰਤੀ ਰੂਪ ਵਿੱਚ ਜਿਵੇਂ ਇਹਦੇ ਤਣੇ ਆ, ਤਣਾ ਮੋਟਾ ਕਿੱਦਾਂ ਦੀ, ਇਹਦੇ ਛਿੱਲ ਲੱਗੀ ਆ ਪਤਲੀ ਪਤਲੀ, ਇਹ ਵੀ ਵਰਤੀ ਜਾਂਦੀ ਹੋਊਗੀ। ਇਹ ਕੁਦਰਤੀ ਰੂਪ ਵਿੱਚ ਵੀ ਵਰਤ ਸਕਦੇ ਆ ਜਾਂ ਨਹੀਂ ਅਰਜਨ ਛਾਲ। ਮਤਲਬ ਕਿ ਇਹਦੇ ਤਣੇ ਆ ਜਿਹੜੇ ਆ ਵੀ ਛਿੱਲ ਲਹਿੰਦੀ ਆ, ਮਤਲਬ ਕਿ ਐਵੇਂ ਨਾਲ ਨਾਲ ਦੀ ਨਾਲ ਲਹਿ ਜਾਂਦੀ ਆ। ਤੇ ਇਹ ਵਰਤ ਸਕਦੇ ਆ ਆਪਾਂ, ਜਾਂ ਇਹਦੇ ਪੱਤੇ ਵੀ ਵਰਤ ਸਕਦੇ ਆ ਅਰਜਨ ਦੇ, ਕਿਉਂਕਿ ਅਰਜਨ ਛਾਲ ਜਿਹੜੀ ਹੁੰਦੀ ਹੈ ਇਹ ਹੁੰਦੀ ਆ ਪਿੱਠੀ ਵੀ ਬਰੀਕ ਹੁੰਦੀ ਆ ਜਾਂ ਮੋਟੇ ਰੂਪ ਵਿੱਚ ਹੁੰਦੀ ਆ। ਮਤਲਬ ਕਿ ਇਹ ਆਪਣੀ ਛਿੱਲ ਹੋਊਗੀ, ਉਹਨੂੰ ਛੋਟੇ ਛੋਟੇ ਟੁਕੜੇ ਕਰਕੇ ਪਾਏ ਹੁੰਦੇ ਆ ਜਾਂ ਬਰੀਕ ਹੁੰਦੀ ਆ, ਮਤਲਬ ਕਿ ਪਾਊਡਰ ਰੂਪ ਵਿੱਚ। ਤੇ ਆਪਾਂ ਇਹ ਵੀ ਮੇਰੇ ਹਿਸਾਬ ਨਾਲ ਇਹ ਵਰਤ ਸਕਦੇ ਹਾਂ ਆਪਾਂ ਕੁਦਰਤੀ ਦਰਖਤ ਤੋਂ, ਕੁਦਰਤੀ ਰੂਪ ਵਿੱਚ। ਤੇ ਹੋ ਸਕਦਾ ਜਿਹੜੇ ਉਹ ਵਰਤਦੇ ਆ ਉਹ 'ਚ ਕੈਮੀਕਲ ਵੀ ਹੋ ਸਕਦੇ ਆ। ਅਰਜਨ ਦੇ ਦਰਖਤਾਂ ਦੀ ਛਿੱਲ ਆਪਾਂ ਵਰਤ ਸਕਦੇ ਹਾਂ ਜਾਂ ਨਹੀਂ, ਜ਼ਰੂਰ ਕਮੈਂਟਾਂ 'ਚ ਦੱਸਿਓ।